Punjab Pro TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। Instagram ਸਟਾਰ ਜਾਂ ਕਹਿ ਲਈਏ Instagram ਸਨਸਨੀ Kamal Kaur ਉਰਫ ਕਮਲ ਭਾਬੀ ਦੀ ਮੌਤ ਹੋ ਗਈ ਹੈ। ਜੀ ਹਾਂ, ਉਹਨਾਂ ਦੀ ਲਾਸ਼ ਇੱਕ ਕਾਰ ਵਿੱਚੋਂ ਬਰਾਮਦ ਹੋਈ ਹੈ। ਬਠਿੰਡਾ ਚੰਡੀਗੜ੍ਹ ਹਾਈਵੇ ਤੇ ਇੱਕ ਨਿੱਜੀ ਯੂਨੀਵਰਸਿਟੀ ਦੀ ਪਾਰਕਿੰਗ ਚੋਂ ਕਮਲ ਭਾਬੀ ਦੀ ਲਾਸ਼ ਬਰਾਮਦ ਹੋਈ ਹੈ। ਲੋਕਾਂ ਨੂੰ ਕਾਫੀ ਦਿਨ ਤੋਂ ਗੱਡੀ ਉੱਥੇ ਖੜੀ ਨਜ਼ਰ ਆ ਰਹੀ ਸੀ ਔਰ ਉਸ ਤੋਂ ਬਦਬੂ ਆਉਣ ਲੱਗ ਪਈ, ਜਿਸ ਤੋਂ ਬਾਅਦ ਲੋਕਾਂ ਦਾ ਧਿਆਨ ਉਸ ਕਾਰ ਵੱਲ ਜਾਂਦਾ ਹੈ। ਹਾਲਾਂਕਿ ਕਾਰ ਤੇ ਜਿਹੜੀ ਪਲੇਟ ਲੱਗੀ, ਉਹ ਫਰਜ਼ੀ ਨੰਬਰ ਪਲੇਟ ਲੱਗੇ ਸੀ। ਜਿੱਦਾਂ ਹੀ ਬਦਬੂ ਆਉਣੀ ਸ਼ੁਰੂ ਹੁੰਦੀ ਹੈ ਤਾਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਦੇਰ ਰਾਤ ਪੁਲਿਸ ਪਹੁੰਚਦੀ ਹੈ, ਉਸ ਲਾਸ਼ ਨੂੰ ਆਪਣੇ ਕਬਜ਼ੇ 'ਚ ਲੈਂਦੀ ਹੈ, ਪਛਾਣ ਹੁੰਦੀ ਹੈ। ਦੇਰ ਤੱਕ ਕੁਝ ਨਹੀਂ ਪਤਾ ਲੱਗਦਾ, ਪਰ ਹੁਣ ਜੋ ਖਬਰ ਆ ਰਹੀ ਹੈ ਕਿ ਉਹ ਜਿਹੜੀ ਲਾਸ਼ ਸੀ, ਉਹ Instagram ਸਨਸਨੀ Kamal Kaur ਉਰਫ ਕਮਲ ਭਾਬੀ ਦੀ ਹੈ। ਕਮਲ ਭਾਬੀ ਕਾਫੀ ਚਰਚਿਤ Instagram ਸਟਾਰ ਜੋ ਰਹੀ ਹੈ। ਇਸ ਦਾ ਕੰਟੈਂਟ ਹੈ ਜੋ ਕਾਫੀ ਵਾਇਰਲ ਹੁੰਦਾ ਰਿਹਾ ਹੈ। ਲੋਕਾਂ ਵੱਲੋਂ ਇਸ ਗੱਲ ਦਾ ਕਾਫੀ ਵਿਰੋਧ ਵੀ ਕੀਤਾ ਗਿਆ, ਕਈ ਜਥੇਬੰਦੀਆਂ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ ਹੈ, ਕਿਉਂਕਿ Kamal Kaur ਅਕਸਰ ਆਪਣੇ ਕੰਟੈਂਟ ਦੇ ਵਿੱਚ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕਰਦੀ ਸੀ। ਸੀਨ ਥੋੜ੍ਹੇ ਜਿਹੇ ਜਿਹੜੇ ਅਸ਼ਲੀਲ ਹੁੰਦੇ ਸੀਗੇ, ਜਿਸ ਤਰੀਕੇ ਦੀ ਭਾਸ਼ਾ ਵਰਤੀ ਜਾਂਦੀ ਸੀ ਉਸ ਨੂੰ ਲੈ ਕੇ। ਪਰ ਜੇ ਗੱਲ ਕਰੀਏ ਤਾਂ ਇੱਦਾਂ ਦੇ ਕੰਟੈਂਟ ਨੂੰ ਲੈ ਕੇ 3,83,000, ਮਤਲਬ ਕਰੀਬ ਕਰੀਬ 4 ਲੱਖ ਦੇ ਕੋਲ Kamal Kaur ਉਰਫ ਕਮਲ ਭਾਬੀ ਦੇ ਫੋਲੋਅਰ ਸੀ Instagram ਤੇ, ਜੋ ਉਸ ਨੂੰ ਫੋਲੋ ਕਰਦੇ ਸੀ, ਉਹਦੀਆਂ ਵੀਡੀਓਜ਼ ਵਗੈਰਾ ਦੇਖਦੇ ਸੀ, ਲਾਈਵ ਚੈਟ ਵੀ ਕਰਦੀ ਰਹੀ ਹੈ Kamal Kaur ਉਰਫ ਭਾਬੀ। ਹੁਣ ਇਹਦੀ ਬੀਤੀ ਰਾਤ ਲਾਸ਼ ਮਿਲੀ ਹੈ। ਲਾਸ਼ ਦੇ ਕਾਰਨਾਂ ਦਾ, ਜੋ ਮੌਤ ਹੋਈ ਹੈ, ਉਹਦੇ ਕਾਰਨਾਂ ਦਾ ਹਾਲੇ ਤੱਕ ਇਹ ਨਹੀਂ ਪਤਾ ਲੱਗਾ ਹੈ ਕਿ ਕਿਸ ਤਰੀਕੇ ਨਾਲ ਕੀ ਉਹਨਾਂ ਤੇ ਹਮਲਾ ਕੀਤਾ ਗਿਆ ਹੈ, ਉਹਨਾਂ ਦਾ ਮਰਡਰ ਕਰਕੇ ਇਹ ਜਿਹੜੀ ਲਾਸ਼ ਹੈ ਉਹ ਕਾਰ ਵਿੱਚ ਰੱਖੀ ਗਈ ਹੈ ਜਾਂ ਕਿਸੇ ਤਰੀਕੇ ਨਾਲ ਕੋਈ ਡਰੱਗਸ ਦੀ ਓਵਰਡੋਜ਼ ਹੋਈ ਹੈ। ਤਮਾਮ ਥਿਊਰੀ ਤੇ ਜਿਹੜੀ ਹੈ ਪੁਲਿਸ ਫਿਲਹਾਲ ਜਾਂਚ ਕਰ ਰਹੀ ਹੈ। ਪੋਸਟਮਾਰਟਮ ਲਈ ਡੈੱਡ ਬੋਡੀ ਨੂੰ ਲਿਜਾਇਆ ਗਿਆ ਹੈ, ਪੁਲਿਸ ਉੱਥੇ ਜਾਂਚ ਕਰ ਰਹੀ ਹੈ। ਅਧਿਕਾਰਿਕ ਤੌਰ ਤੇ ਹਲੇ ਬਿਆਨ ਆਣਾ ਹੈ ਕਿ ਆਖਿਰ ਅਸਲ ਕਾਰਨ ਕੀ ਸੀ Kamal Kaur ਉਰਫ ਕਮਲ ਭਾਬੀ ਦੀ ਮੌਤ ਦਾ। ਤੁਹਾਨੂੰ ਦੱਸ ਦਈਏ ਕਿ Kamal Kaur ਕਾਫੀ ਦੇਰ ਤੋਂ ਚਰਚਾ 'ਚ ਰਹੀ ਹੈ, ਖਾਸ ਤੌਰ ਤੇ ਪੰਜਾਬ ਦੇ ਵਿੱਚ। Instagram ਤੇ ਕਾਫੀ ਸਨਸਨੀ ਫੈਲਾਈ ਸੀ ਉਹਨਾਂ ਵੱਲੋਂ ਪਾਈਆਂ ਗਈਆਂ ਵੀਡੀਓ ਔਰ ਜਿਸ ਤਰੀਕੇ ਨਾਲ ਉਹ ਲਾਈਵ ਚੈਟ ਕਰਦੀ ਸੀ, ਲਾਈਵ ਚੈਟ ਦੇ ਵਿੱਚ ਉਹਦੇ ਅਸ਼ਲੀਲ ਜਿਹੜਾ ਕੰਟੈਂਟ ਨੂੰ ਲੈ ਕੇ ਵੀ ਕਾਫੀ ਹੱਦ ਤੱਕ ਲੋਕ ਜਿਹੜੇ ਸੀ ਉਹ ਉਹਨਾਂ ਨਾਲ ਜੁੜੇ ਸੀ। ਤੁਹਾਨੂੰ ਪਤਾ ਹੀ ਹੈ ਕਿ ਇੱਦਾਂ ਦਾ ਕੰਟੈਂਟ ਵੀ ਜਿਹੜਾ ਕਿ ਦੇਖਣ ਨੂੰ ਜਿਹੜਾ ਕਿ ਮਿਲ ਜਾਂਦਾ ਹੈ। ਕਾਫੀ ਲੋਕ ਸੀ, ਹਾਲਾਂਕਿ ਵਿਰੋਧ ਕਰਨ ਵਾਲੇ, ਜੇ ਦੇਖਣ ਵਾਲੇ ਸੀਗੇ ਤੇ ਉਹਦਾ ਵਿਰੋਧ ਕਰਨ ਵਾਲਿਆਂ ਦੀ ਜਿਹੜੀ ਤਾਦਾਦ ਸੀ ਉਹ ਤਾਂ ਦੁੱਗਣੀ ਤਿੱਗਣੀ ਚੌਗਣੀ ਸੀ। ਇਹੀ ਕਾਰਨ ਸੀ ਕਿ Kamal Kaur ਨੂੰ ਉਹਦੇ ਪ੍ਰੋਗਰਾਮਾਂ 'ਚ, ਉਹਦੀ ਲਾਈਵ ਚੈਟ 'ਚ ਜਾਂ ਜੋ ਵੀਡੀਓ ਪਾਉਂਦੇ ਸੀ ਤਾਂ ਨੀਚੇ ਜਿਹੜਾ ਵਿਰੋਧ ਕਰਨ ਵਾਲੇ ਸੀ ਉਹਨਾਂ ਦੀ ਵੀ ਜਿਹੜੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਸੀ। ਇਹ ਵੀ ਪਤਾ ਲੱਗਾ ਸੀ ਕਿ ਉਹਨੂੰ ਧਮਕੀਆਂ ਵੀ ਜਿਹੜੀਆਂ ਮਿਲਦੀਆਂ ਰਹੀਆਂ ਸਨ। ਫਿਲਹਾਲ ਜਿਹੜੀ ਲਾਸ਼ ਹੈ ਉਹ ਬਠਿੰਡਾ ਚੰਡੀਗੜ੍ਹ ਹਾਈਵੇ ਦੇ ਕੋਲ ਬਰਾਮਦ ਹੋਈ ਹੈ, ਜਦਕਿ ਤੁਹਾਨੂੰ ਦੱਸ ਦਈਏ ਕਿ Kamal Kaur Ludhiana ਦੀ ਰਹਿਣ ਵਾਲੀ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ Kamal Kaur ਜਿਹੜੀ ਹੈ ਮੂਲ ਰੂਪ 'ਚ ਜਿਹੜੀ ਹੈ ਉਹ ਯੂਪੀ ਸਾਈਡ ਦੀ ਰਹਿਣ ਵਾਲੀ ਸੀ, ਜਦਕਿ ਪਾਲਣ ਪੋਸ਼ਣ ਇੱਥੇ ਹੋਇਆ ਸੀ। ਉਸ ਤੋਂ ਬਾਅਦ ਉਹਨੇ ਆਪਣਾ ਨਾਮ Kamal Kaur ਰੱਖਿਆ। ਪੂਰੀ ਪੰਜਾਬੀ ਵੇਸ਼ਭੂਸ਼ਾ 'ਚ ਰਹਿ ਕੇ ਪੰਜਾਬੀ ਲਾਈਫ ਸਟਾਈਲ ਉਸਨੇ ਅਪਣਾਇਆ ਔਰ ਹੌਲੀ ਹੌਲੀ ਕਰਕੇ ਇਹ ਪਹਿਲੇ ਆਮ ਰੀਲ ਬਣਾਉਂਦੀ ਸੀ, ਫੇਸਬੁੱਕ ਪੋਸਟ ਤੇ ਰਹੀ, ਫਿਰ ਜਿਵੇਂ ਜਿਵੇਂ ਟੈਕਨੋਲੋਜੀ ਵਧੀ ਗਈ, ਸੋਸ਼ਲ ਮੀਡੀਆ ਦਾ ਟ੍ਰੈਂਡ ਵੱਧਦਾ ਗਿਆ, ਉਸ ਤੋਂ ਬਾਅਦ Kamal Kaur ਨੇ Instagram ਤੇ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ। ਪਹਿਲੇ ਦੇਖਿਆ ਜਾਂਦਾ ਸੀ ਕਿ ਪਹਿਲੇ ਇਹ ਇਕੱਲੀ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕਰਦੀ ਸੀ, ਉਸ ਤੋਂ ਬਾਅਦ ਇੱਕ ਦੋ ਤਿੰਨ ਹੋਰ ਇਹਨਾਂ ਦੀਆਂ ਜਿਹੜੀਆਂ ਫਰੈਂਡਸ ਸੀਗੀਆਂ, ਉਹ ਵੀ ਇਕੱਠੀਆਂ ਕਾਰ 'ਚ ਜਾ ਕੇ ਜਾਂ ਕਿਤੇ ਵੀ ਲਾਈਵ ਕਰ ਲੈਂਦੀਆਂ ਸੀ। ਪਰ ਇੱਕ ਗੱਲ ਜਿਹੜੀ ਇਹ ਰਹਿੰਦੀ ਸੀਗੀ ਕਿ ਜਿੰਨਾ ਜ਼ਿਆਦਾਤਰ ਜਿਹੜਾ ਕੰਟੈਂਟ ਰਹਿੰਦਾ ਸੀਗਾ, ਉਹ ਅਸ਼ਲੀਲ ਕੰਟੈਂਟ ਹੀ ਰਹਿੰਦਾ ਸੀ, ਜਾਂ ਕਈ ਵਾਰੀ ਆਪਾਂ ਦੇਖਿਆ ਕਿ ਕਰੰਟ ਇਸ਼ੂ ਤੇ ਵੀ ਕਮਲ ਭਾਬੀ ਆਪਣੇ ਵਿਚਾਰ ਹੈ ਜਿਹੜੀ ਉਹ ਦਿੰਦੀ ਰਹਿੰਦੀ ਸੀਗੀ। ਹੁਣ ਉਸ ਦੀ ਲਾਸ਼ ਮਿਲਣ ਤੇ ਕਾਫੀ ਸਨਸਨੀ ਹੈ ਜਿਹੜੀ ਉਹ ਫੈਲ ਗਈ ਹੈ। ਪੁਲਿਸ ਜਾਂਚ ਕਰ ਰਹੀ ਹੈ, ਜਦਕਿ ਰਾਤੀ ਜਦੋਂ ਇਸ ਗੱਲ ਬਾਰੇ ਹੋਇਆ ਸੀ ਕਿ ਲਾਸ਼ ਮਿਲੀ ਹੈ ਤਾਂ ਪੁਲਿਸ ਇੱਕ ਆਮ ਤੌਰ ਤੇ ਜਾਂਚ ਕਰ ਰਹੀ ਸੀ ਕਿ ਜਿਸ ਤਰੀਕੇ ਨਾਲ ਪੁਲਿਸ ਗੰਭੀਰਤਾ ਨਾਲ ਜਾਂਚ ਕਰਦੀ ਹੈ, ਪਰ ਹੌਲੀ ਹੌਲੀ ਜਿਸ ਤਰੀਕੇ ਨਾਲ ਖੁਲਾਸਾ ਹੋਇਆ ਕਿ ਇਹ ਜਿਹੜੀ ਲਾਸ਼ ਹੈ Instagram star ਕਮਲ ਭਾਬੀ ਦੀ ਹੈ, ਉਸ ਤੋਂ ਬਾਅਦ ਚਰਚਾ ਵੱਧ ਗਈ। ਔਰ ਸਵੇਰੇ ਹੀ ਜਿਸ ਤਰੀਕੇ ਨਾਲ ਇਹ ਖਬਰ ਫੈਲਦੀ ਹੈ ਤਾਂ Instagram ਤੇ ਕਈ ਫੋਲੋਅਰਸ ਵੀ ਇਸ ਚੀਜ਼ ਨੂੰ ਲੱਭਣ ਲੱਗ ਪਏ ਔਰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵੀ ਪੋਸਟ ਹੋਣ ਲੱਗ ਪਈਆਂ। ਪੁਲਿਸ ਫਿਲਹਾਲ ਸਾਰੀ ਥਿਊਰੀ ਤੇ ਜਾਂਚ ਕਰ ਰਹੀ ਹੈ ਕਿ ਕੀ ਕਮਲ ਭਾਬੀ ਦਾ ਮਰਡਰ ਕਰਕੇ ਜਿਹੜੀ ਇੱਕ ਲਾਸ਼ ਨੂੰ ਇਹ ਕਾਰ 'ਚ ਰੱਖਿਆ ਗਿਆ, ਕਿਉਂਕਿ ਜੋ ਕਾਰ ਦਾ ਨੰਬਰ ਵੈਰੀਫਾਈ ਕੀਤਾ ਗਿਆ ਉਹ ਫਰਜ਼ੀ ਨਿਕਲਿਆ ਹੈ, ਕੋਈ ਕਿਸੇ ਹੋਰ ਦੁਪਹੀਆ ਵਾਹਨ ਦਾ ਹੀ ਨੰਬਰ ਜਿਹੜਾ ਉਸ ਤੇ ਲਗਾਇਆ ਗਿਆ ਹੈ। ਔਰ ਲਾਸ਼ ਮਿਲੀ ਹੈ, ਕਰੀਬ 3-4 ਦਿਨ ਤੋਂ ਇਹ ਪਾਰਕਿੰਗ ਦੇ ਵਿੱਚ ਇਹ ਕਾਰ ਖੜੀ ਸੀ। ਬਦਬੂ ਆਉਣ ਤੋਂ ਬਾਅਦ ਜਦੋਂ ਲੋਕਾਂ ਦਾ ਧਿਆਨ ਜਾਂਦਾ ਹੈ ਤਾਂ ਪੁਲਿਸ ਨੂੰ ਇਸ ਗੱਲ ਦੀ ਸੂਚਨਾ ਦਿੱਤੀ ਜਾਂਦੀ ਹੈ ਕਿ ਇੱਕ ਕਾਰ ਦੇ ਵਿੱਚੋਂ ਬਦਬੂ ਆ ਰਹੀ ਹੈ, ਬੜੀ ਭਿਆਨਕ ਕਿਸਮ ਦੀ ਬਦਬੂ ਆ ਰਹੀ ਹੈ। ਤੇ ਜਦੋਂ ਪੁਲਿਸ ਉੱਥੇ ਜਾ ਕੇ ਦੇਖਦੀ ਹੈ ਤਾਂ ਕਾਰ ਦੇ ਅੰਦਰ ਇੱਕ ਮਹਿਲਾ ਦੀ ਲਾਸ਼ ਮਿਲਦੀ ਹੈ। ਪੁਲਿਸ ਉਸ ਤੋਂ ਬਾਅਦ ਲਾਸ਼ ਨੂੰ ਲੈ ਕੇ ਜਾਂਦੀ ਹੈ ਤਾਂ ਜਾਂਚ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਜਿਹੜੀ ਲਾਸ਼ ਹੈ Instagram star ਕਮਲ ਭਾਬੀ ਦੀ ਹੈ। ਫਿਲਹਾਲ ਪੁਲਿਸ ਸਾਰੇ ਮਾਮਲੇ ਤੇ ਥਿਊਰੀਆਂ ਤੇ ਵੱਖ-ਵੱਖ ਤਰੀਕੇ ਦੀ ਹੈ ਜਿਹੜੀ ਉਹ ਜਾਂਚ ਕਰ ਰਹੀ ਹੈ।
ਗੱਡੀ ਦੇ ਵਿੱਚ ਲਾਸ਼ ਪਈ ਹੈ, ਕੀ ਕਾਰਨ ਹੈ? ਕੁਝ ਪਤਾ ਲੱਗਿਆ ਹੁਣ ਤੱਕ ਵੀ ਕੌਣ ਹੈ ਇਹ ਜਾਂ ਕਿੱਥੋਂ ਦੀ ਹੈ, ਕਿਵੇਂ ਲਾਸ਼ ਇੱਥੇ ਬਰਾਮਦ ਹੋਈ?
ਇਹ ਸਾਨੂੰ ਇੱਕ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀਗੀ ਵੀ ਇੱਥੇ ਇੱਕ ਸਸਪੀਸ਼ੀਅਸ ਹਾਲਾਤ ਦੇ ਵਿੱਚ ਇੱਕ ਗੱਡੀ ਖੜੀ ਆ, ਜਿਹਦੇ ਵਿੱਚ ਕੋਈ ਲਾਸ਼ ਵਗੈਰਾ ਹੋ ਸਕਦੀ ਹੈ। ਜਿਸ ਤੇ ਅਸੀਂ ਤੁਰੰਤ ਇੱਥੇ ਟੀਮ ਆਪਣੀ, ਮੈਂ ਆਪਣੀ ਟੀਮ ਸਮੇਤ ਪਹੁੰਚਾ, ਸਾਡੇ ਸੀਨੀਅਰ ਅਫਸਰ ਪਹੁੰਚੇ ਆ ਤੇ ਜਦੋਂ ਅਸੀਂ ਸਰਸਰੀ ਤੌਰ ਤੇ ਚੈੱਕ ਕੀਤਾ ਤੇ ਇੱਕ ਸਾਨੂੰ ਇਸ ਦੇ ਵਿੱਚ ਇੱਕ ਲੇਡੀ ਦੀ ਲਾਸ਼ ਜਿਹੜੀ ਨਜ਼ਰ ਆ ਰਹੀ ਹੈ। ਕ੍ਰਾਈਮ ਸੀਨ ਨੂੰ ਅਸੀਂ ਪ੍ਰੀਜ਼ਰਵ ਕੀਤਾ ਹੋਇਆ, ਸਾਡੀਆਂ ਜਿਹੜੀਆਂ ਫੋਰੈਂਸਿਕ ਟੀਮਾਂ ਅਸੀਂ ਬੁਲਾਇਆ ਪਿਆ ਤੇ ਜਿਹੜੀ ਲਾਸ਼ ਦੀ ਆਇਡੈਂਟੀਫਿਕੇਸ਼ਨ ਅਸੀਂ ਜਿਹੜੀ ਕਰਨ ਲਈ ਆ, ਜਿਹੜੇ ਐਫਰਟਸ ਆ ਜਿਹੜੇ ਉਹ ਅਸੀਂ ਕਰ ਰਹੇ ਹਾਂ।
ਕੀ ਲੱਗਦਾ ਇਹ ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ?
ਦੇਖੋ, ਉਹ ਤਾਂ ਹਜੇ ਫੋਰੈਂਸਿਕ ਟੀਮ ਸਾਡੀ ਆਊਗੀ, ਉਹ ਇਹਦਾ ਐਨਾਲਿਸਿਸ ਕਰੂਗੀ। ਐਗਜ਼ੈਕਟਲੀ ਤਾਂ ਕੁਝ ਵੀ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਰਿਪੋਰਟ ਤੋਂ ਬਾਅਦ ਹੀ ਆਪਾਂ ਕਲੀਅਰ।
ਆਇਡੈਂਟੀਫਿਕੇਸ਼ਨ ਦੇ ਵਿੱਚ ਕੋਈ ਪਤਾ ਲੱਗਿਆ ਗੱਡੀ ਕਿੱਥੋਂ ਦੀ ਹੈ ਜਾਂ ਇਹ
ਹਾਂ, ਉਹ ਨੰਬਰ ਅਸੀਂ ਪਾ ਕੇ ਉਹੀ ਆਇਡੈਂਟੀਫਾਈ ਕਰ ਰਹੇ ਹਾਂ। ਅਜੇ ਸਾਡੇ ਆਇਡੈਂਟੀਫਿਕੇਸ਼ਨ ਸੰਬੰਧੀ ਜਿਹੜੇ ਐਫਰਟਸ ਚੱਲ ਰਹੇ ਆ ਤੇ ਜਦੋਂ ਆਇਡੈਂਟੀਫਾਈ ਹੋ ਗਈ ਤਾਂ ਆਪ ਜੀ ਨੂੰ ਜਿਹੜੀ ਅਸੀਂ ਇਨਫੋਰਮ ਕਰ ਦਾਂਗੇ।
ਤੇ ਕੀ ਮਾਮਲਾ ਦਰਜ ਕਰ ਲਿਆ ਕਿਸੇ ਤੇ?
ਨਹੀਂ, ਹਜੇ ਤਾਂ ਫਿਲਹਾਲ ਫਿਲਹਾਲ ਸਾਡੀ ਫੋਰੈਂਸਿਕ ਟੀਮ ਚੋਂ ਕ੍ਰਾਈਮ ਸੀਨ ਨੂੰ ਪ੍ਰੀਜ਼ਰਵ ਕੀਤਾ ਹੋਇਆ ਸੀ ਤੇ ਉਸ ਤੋਂ ਬਾਅਦ ਆਇਡੈਂਟੀਫਾਈ ਕਰਨ ਲਈ ਇਹਨੂੰ ਅਸੀਂ ਮੋਰਚਰੀ ਦੇ ਵਿੱਚ ਰਖਾਵਾਂਗੇ ਤੇ
ਇੰਸਪੈਕਟਰ ਸਾਹਿਬ, ਇਹ ਦੇਸ਼ ਦੀ ਵੀ ਜਿਹੜੀ ਆ ਪਾਰਕਿੰਗ ਹੈ, ਇਸ ਪਾਰਕਿੰਗ ਦੇ ਵਿੱਚ ਜਦੋਂ ਵੀ ਗੱਡੀ ਲੱਗਦੀ ਉਹਦੀ ਕੋਈ ਪਰਚੀ ਕੱਟੀ ਜਾਂਦੀ ਹੋਊ?
ਇਹ ਬਿਲਕੁਲ ਕੱਟੀ ਵੀ ਆ ਜੀ। ਇੱਥੇ ਸੀਸੀਟੀਵੀ ਕੈਮਰੇ ਲੱਗੇ ਆ, ਕੈਮਰੇ ਅਸੀਂ ਖੰਗਾਲ ਰਹੇ ਆ ਤੇ ਬਾਕੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਆ, ਉਹ ਤੋਂ ਸਾਨੂੰ ਅਜੇ ਤੱਕ ਇਹੀ ਚੀਜ਼ ਪਤਾ ਲੱਗੀ ਵੀ ਇਹ ਜਿਹੜੀ ਡੈੱਡ ਬੋਡੀ ਇੱਥੋਂ ਜਿਹੜੀ ਹੈਗੀ ਆ, ਉਹ ਸਾਨੂੰ ਮਿਲੀ ਆ। ਕਾਰ ਦਾ ਨੰਬਰ ਅਸੀਂ ਆਲਮੋਸਟ ਟਰੇਸ ਕਰ ਲਿਆ, ਟੀਮਾਂ ਅਸੀਂ ਬਣਾਤੀਆਂ। ਹਾਂਜੀ।
ਕੋਈ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹੋ ਕਿ ਤੁਸੀਂ ਚੈਕਿੰਗ ਕਿਉਂ ਨਹੀਂ ਕੀਤੀ ਇੱਥੇ ਗੱਡੀ ਖੜੀ ਹੈ?
ਬਿਲਕੁਲ ਕਰ ਰਹੇ ਹਾਂ ਜੀ। ਨਹੀਂ, ਚੱਲ ਰਹੀ ਹੈ। ਇਹਨਾਂ ਨੂੰ ਸਾਰੇ EMPLOYEES ਨੂੰ ਅਸੀਂ ਬੁਲਾਇਆ ਹੋਇਆ, ਸਮਨ ਕੀਤਾ ਹੋਇਆ। ਇੱਥੇ ਬਾਹਰ ਤੇ ਸਾਡੇ ਮੁਲਾਜ਼ਮਾਂ ਜਿਹੜੇ ਸਾਡੇ ਸੀਨੀਅਰ ਅਫਸਰ ਵੀ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਆ।
ਖਬਰਾਂ ਦੇ ਅਪਡੇਟ ਲਈ ਦੇਖਦੇ ਰਹੋ Punjab Pro TV।